ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦਾ ਅਨੋਖਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿਸਾਨਾਂ ਦੇ ਵੱਲੋਂ ਕੜਕਦੀ ਠੰਡ ਦੇ ਵਿੱਚ ਅਰਧਨਗਨ ਹੋ ਕੇ ਮਾਨ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਮੋਟਰਸਾਈਕਲਾਂ ਤੇ ਅਰਧਨਗਨ ਹੋ ਕੇ ਇਹ ਪ੍ਰਦਰਸ਼ਨ ਕਰ ਰਹੇ ਨੇ। ਦਰਅਸਲ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਵੱਲੋਂ ਪਿੰਡ ਘੋਨੇਵਾਲਾ ਤੋਂ ਇਹ ਮਾਰਚ ਕੀਤਾ ਗਿਆ। ਇਸ ਮਾਰਚ, ਇਸ ਪ੍ਰਦਰਸ਼ਨ ਦੀ ਵਜ੍ਹਾ ਕਿਸਾਨਾਂ ਨੂੰ ਹਾਲੇ ਤੱਕ ਹੜ੍ਹਾਂ ਦੌਰਾਨ ਜੋ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਨਹੀਂ ਮਿਲਣਾ ਸੀ। ਦਰਅਸਲ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਨ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ, ਇਸ਼ਤਿਹਾਰਬਾਜ਼ੀ ਕੀਤੀ ਗਈ, ਪਰ ਹਾਲੇ ਤੱਕ ਜ਼ਮੀਨੀ ਪੱਧਰ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ, ਉਹਨਾਂ ਦੇ ਜੋ ਪਸ਼ੂਆਂ ਦਾ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨ ਨੇ ਸੜਕਾਂ ਤੇ ਨਜ਼ਰ ਆ ਰਹੇ ਨੇ। ਅਨੋਖਾ ਪ੍ਰਦਰਸ਼ਨ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਕੜਕਦੀ ਠੰਡ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੱਪੜੇ ਲਾਹ ਕੇ ਇਹ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਸਰਕਾਰ ਖਿਲਾਫ ਆਪਣੇ ਗੁੱਸੇ ਨੂੰ ਜ਼ਾਹਰ ਕਰ ਰਹੇ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ।
ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਘੋਨੇਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਜਥੇਬੰਦੀ ਵੱਲੋਂ ਭਰਾਵੋ ਅੱਜ ਮਾਰਚ ਕੀਤਾ ਜਾ ਰਿਹਾ ਏ। ਜਿਹੜੇ ਪਿੰਡਾਂ ਦੇ ਵਿੱਚ ਖਰਾਬਾ ਨਹੀਂ ਮਿਲਿਆ, ਜਿਹੜੇ ਪਿੰਡਾਂ ਦੇ ਵਿੱਚ ਕੰਪਨਸੇਸ਼ਨ ਨਹੀਂ ਮਿਲੀ, ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਾਰ ਹੋਈ ਘੋਨੇਵਾਲ, ਹਜੇ ਇੱਥੇ ਤੱਕ ਮੁਆਵਜ਼ਾ ਨਹੀਂ ਮਿਲਿਆ। 107 ਪਰਿਵਾਰ ਜਿਹੜੇ ਆ ਰਹਿੰਦੇ ਲਗਾਤਾਰ ਆੜੇ ਸਾਡੀ ਜਥੇਬੰਦੀ ਵੱਲੋਂ ਆਗੂਆਂ ਵੱਲੋਂ ਕੱਪੜੇ ਲਾਹ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਸਰਕਾਰ ਦੀਆਂ ਅੱਖਾਂ ਖੋਲੀਆਂ ਜਾ ਰਹੀਆਂ ਨੇ। ਜੇ ਰੇਲਾਂ ਤੇ ਬਹਿੰਦੇ ਆ, ਸੜਕਾਂ ਰੋਕਦੇ ਲੋਕ ਕਹਿੰਦੇ ਨੇ, ਐਡੀ ਠੰਡ ਦੇ ਵਿੱਚ ਲਗਾਤਾਰ ਮਾਰਚ ਚੱਲ ਰਿਹਾ ਵਾ ਤੇ ਲੋਕ ਜਿਹੜੇ ਲੀੜੇ ਲਾਹ ਕੇ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇਸ ਕਰਕੇ ਭਰਾਓ ਹਜੇ ਤੱਕ ਮਕਾਨਾਂ ਦੇ ਪੈਸੇ ਨਹੀਂ ਪਏ, ਕੱਚੀਆਂ ਜਿਹੜੀਆਂ ਜ਼ਮੀਨਾਂ ਸੀ ਗਰਦੌਰੀ ਵਾਲੀਆਂ ਉਹਨਾਂ ਦੇ ਪੈਸੇ ਨਹੀਂ ਪਏ। ਆ ਮੈਂ ਪ੍ਰਧਾਨ ਨਾਲ ਗੱਲ ਕਰਾਉਣਾ ਵਾ। ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਇਹ ਅਸੀਂ ਬੜੇ ਦਿਨ ਡੀਸੀ ਤੱਕ, ਐਸਡੀਐਮ ਤੱਕ ਪਹੁੰਚ ਕਰਕੇ ਵੇਖੀ ਆ, ਪਰ ਸਾਡੇ ਜੋ ਜਿੰਨੇ ਨੁਕਸਾਨ ਹੋਏ ਆ ਉਹਨਾਂ ਦਾ ਨਾ ਅਜੇ ਤੱਕ ਮੁਆਵਜ਼ਾ ਪਿਆ, ਨਾ ਕੋਠਿਆਂ ਦਾ ਪਿਆ ਆ। ਤੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਆਪ ਸਰਕਾਰ ਨੇ ਭਗਵੰਤ ਮਾਨ ਨੇ ਆਣ ਕੇ ਤੇ ਆਪ ਵੰਡੇ, ਉਹਨਾਂ ਉਹਨਾਂ ਨੂੰ ਚੈੱਕ ਮਿਲ ਗਏ ਆ। ਤੇ ਬਾਕੀ ਜਿਹੜੀ ਆਮ ਜਨਤਾ ਆ ਉਹਨਾਂ ਵੱਲ ਇਹਨਾਂ ਨੇ ਇੱਕ ਵਾਰੀ ਨਹੀਂ ਝਾਤ ਮਾਰ ਕੇ ਵੇਖਿਆ। ਤੇ ਸਾਡਾ ਜਿਹੜਾ ਆ ਇੰਨਾ ਜ਼ਿਆਦਾ ਨੁਕਸਾਨ ਹੋਇਆ ਆ ਜਿਹੜਾ ਕੋਈ ਕਿਹਾ ਨਹੀਂ ਜਾ ਸਕਦਾ। ਤੇ ਇਹ ਬਿਲਕੁਲ ਜਿਹੜੇ ਆ ਸਾਡੀ ਸੁਣਵਾਈ ਨਹੀਂ ਕਰਦੇ।
ਕੰਪਨਸੇਸ਼ਨ ਨਹੀਂ ਪਈ, ਹਜੇ ਤੱਕ ਖਰਾਬਾ ਨਹੀਂ ਮਿਲਿਆ ਜੀ।
ਨਹੀਂ, ਖਰਾਬਾ ਨਹੀਂ ਮਿਲਿਆ। ਜਿਹੜੀਆਂ ਫਾਈਲਾਂ ਸਾਡੀਆਂ ਦਫ਼ਤਰਾਂ 'ਚ ਜਮ੍ਹਾਂ ਪਈਆਂ ਆ ਕੋਠਿਆਂ ਵਾਲੀਆਂ, ਉਹਨਾਂ ਦਾ 1 ਰੁਪਈਆ ਨਹੀਂ ਪਿਆ। ਜਿਨ੍ਹਾਂ ਦੇ ਮਕਾਨ ਪੱਕੇ ਸੀ, ਜਿਹੜੇ ਪਾਰਟੀ ਦੇ ਬੰਦੇ ਸੀ, ਉਹਨਾਂ ਨੇ ਪੈਸੇ ਪਾਏ ਗਿਆ, ਸਾਡੇ ਇੱਕ ਪੈਸਾ ਨਹੀਂ ਪਿਆ।
ਆ ਵੇਖੋ ਆਗੂ ਦੱਸ ਰਹੇ ਨੇ, ਬਜ਼ੁਰਗ ਸਰੀਰ ਆ, ਬਜ਼ੁਰਗ ਸਰੀਰ ਆ, ਫਿਰ ਵੀ ਇੰਨੀ ਠੰਡ ਤੇ ਇੰਨਾ ਤਾਪ ਤੇ ਥੱਲੇ ਡਿੱਗਾ ਵਾ, ਐਂਡੀ ਠੰਡ ਦੇ ਵਿੱਚ ਕੋਰਾ ਪਿਆ ਵਾ, ਫਿਰ ਵੀ ਕੱਪੜੇ ਲਾਹ ਕੇ ਲਗਾਤਾਰ ਮੋਟਰਸਾਈਕਲ ਚਲਾ ਰਹੇ ਨੇ, ਸਰਕਾਰ ਦੀਆਂ ਅੱਖਾਂ ਖੋਲ ਰਹੇ ਨੇ ਭਗਵੰਤ ਮਾਨ ਸਰਕਾਰ ਦੀਆਂ।
ਹਾਂਜੀ ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਜੀ?
ਅਸੀਂ ਉਹਨਾਂ ਸਾਨੂੰ ਖਰਾਬਾ ਮਿਲਣਾ ਚਾਹੀਦਾ ਹੈ।
ਮਿਲਣਾ ਆਹ ਵੇਖੋ ਬਜ਼ੁਰਗ ਸਰੀਰ ਆ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ
ਅਸੀਂ ਚਾਹੁੰਦੇ ਆ ਕਿ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ ਖਰਾਬਾ, ਉਹਨਾਂ ਨੂੰ ਤੇ ਮਿਲਿਆ ਨਹੀਂ, ਤੇ ਦੂਜਿਆਂ ਨੂੰ ਜਿਹੜੇ ਪਾਰਟੀ ਬੰਦੇ ਆ ਉਹਨਾਂ ਨੂੰ ਦੇ ਕੇ ਇਹਨਾਂ ਨੇ ਉੱਥੇ ਦੋ ਦੋ ਤਿੰਨ ਤਿੰਨ ਚੈੱਕ ਤੇ ਉਹਨਾਂ ਨੂੰ ਅਗਾੜੀ ਕਰਤਾ ਵਾ ਤੇ ਦੂਜਿਆਂ ਨੂੰ ਪੁੱਛਿਆ ਹੀ ਨਹੀਂ ਆ।
ਹਾਂਜੀ। ਆਹ ਵੇਖੋ ਜੀ, ਹੋਰ ਵਿਖਾਉਣਾ। ਆਹ ਵੇਖੋ ਸਾਰੇ ਆਗੂ ਆਪਣੇ ਆ ਵੀ ਭਰਾਓ ਕੱਪੜੇ ਲਾਹ ਕੇ ਸਰਕਾਰ ਦੀਆਂ ਅੱਖਾਂ ਖੋਲ ਰਹੇ ਨੇ। ਇੱਕ ਮਿੰਟ ਬੰਦ ਕਰਾ ਯਾਰ। ਆਹ ਵੇਖੋ ਭਰਾਓ ਕੱਪੜੇ ਲਾਹ ਕੇ ਪ੍ਰਦਰਸ਼ਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੱਟਾ ਮਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਮੇਰੇ ਕਿਸਾਨ ਭਰਾਓ, ਇਹਨਾਂ ਸਰਕਾਰਾਂ ਨੇ ਇੰਨਾ ਧੱਕਾ ਕੀਤਾ ਆ ਕਿ ਅਜੇ ਤੱਕ ਜਿਹੜੇ ਪੈਲੀਆਂ ਦੇ ਖਰਾਬੇ ਹੋਏ ਨੇ, ਮਕਾਨਾਂ ਦੇ ਜਿਹੜੇ ਖਰਾਬੇ ਹੋਏ ਨੇ, ਇਹਨਾਂ ਨੇ 1 ਰੁਪਈਆ ਨਹੀਂ ਦਿੱਤਾ। ਸਰਕਾਰ ਨੇ ਸਿਰਫ ਆਪਣੇ ਚਹੇਤਿਆਂ ਨੂੰ ਜਿਹੜਾ ਆ ਉਹ ਪੈਸੇ ਦੇ ਕੇ ਤੇ ਲੋਕਾਂ ਨੂੰ ਗਲੋਂ ਲਾਹੁਣ ਦੀ ਕੋਸ਼ਿਸ਼ ਕੀਤੀ ਆ। ਇਦਾਂ ਅਸੀਂ ਗਲੋਂ ਨਹੀਂ ਲੱਥਣ ਦਾਂਗੇ, ਕਿਉਂਕਿ ਆਪਾਂ ਜਿਹੜੇ ਆ ਆਪਣੇ ਪੈਲੀਆਂ ਦੇ ਖਰਾਬੇ ਜਿਹੜੇ ਰਹਿੰਦੇ ਨੇ ਉਹ ਵੀ ਲਾਹਾਂਗੇ, ਜਿਹੜੇ ਮਕਾਨ ਖਰਾਬ ਹੋਏ ਨੇ ਉਹਨਾਂ ਦੇ ਪੈਸੇ ਵੀ ਲਾਹਾਂਗੇ।
ਉਹ ਤੂੰ ਚਲਾਇਆ ਹੀ ਨਹੀਂ ਉਹ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼।